ਤੁਲਸੀ ਦਾ ਪੌਦਾ ਬਦਲ ਦੇਵੇਗਾ ਤੁਹਾਡੀ ਕਾਇਆ, ਤਰੱਕੀ ਤੇ ਖੁਸ਼ਹਾਲੀ ਲਈ ਲਾਓ ਇਹ ਪੌਦਾ। ਕਦੋਂ ਲਾਉਣਾ ਸਹੀ ਮੰਨਿਆ ਜਾਂਦਾ ਹੈ ਇਹ ਪੌਦਾ? ਘਰ ਵਿੱਚ ਤੁਲਸੀ ਦਾ ਬੂਟਾ ਲਗਾਉਣ ਦੇ ਕਈ ਫਾਇਦੇ ਦੱਸੇ ਗਏ ਹਨ। ਇਸ ਨੂੰ ਹਿੰਦੂ ਧਰਮ ਵਿੱਚ ਵੀ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ, ਇਸ ਲਈ ਲੋਕ ਇਸ ਨੂੰ ਆਪਣੇ ਘਰਾਂ ਵਿੱਚ ਲਗਾ ਲੈਂਦੇ ਹਨ। ਪਰ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹਨ ਕਿ ਤੁਲਸੀ ਦੀਆਂ ਦੋ ਕਿਸਮਾਂ ਹਨ, ਰਾਮਾ ਤੁਲਸੀ ਅਤੇ ਕ੍ਰਿਸ਼ਨ ਸ਼ਾਮਾ ਤੁਲਸੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਦੋਹਾਂ ਤੁਲਸੀ ਦੇ ਵਿੱਚ ਕੀ ਫਰਕ ਹੈ ਅਤੇ ਦੋਹਾਂ 'ਚ ਕੀ ਖਾਸੀਅਤ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਤੁਲਸੀ ਦਾ ਬੂਟਾ ਕਿਸ ਦਿਸ਼ਾ 'ਚ ਲਾਉਣਾ ਸਹੀ ਮੰਨਿਆ ਜਾਂਦਾ ਹੈ, ਦੋਹਾਂ ਦੀ ਵਿਸ਼ੇਸ਼ਤਾ ਕੀ ਹੈ। ਰਾਮ ਤੁਲਸੀ ਅਤੇ ਕ੍ਰਿਸ਼ਨ ਤੁਲਸੀ, ਜਿਸ ਨੂੰ ਸ਼ਿਆਮ ਤੁਲਸੀ ਵੀ ਕਿਹਾ ਜਾਂਦਾ ਹੈ, ਇਹ ਦੋਵੇਂ ਤੁਲਸੀ ਦਿੱਖ ਵਿੱਚ ਵੱਖ-ਵੱਖ ਹਨ। ਰਾਮ ਤੁਲਸੀ ਦਾ ਰੰਗ ਹਰਾ ਹੈ ਅਤੇ ਕ੍ਰਿਸ਼ਨ ਤੁਲਸੀ ਦਾ ਰੰਗ ਬੈਂਗਣੀ ਹੈ। ਇਹਨਾਂ ਦੋਹਾਂ ਦੀ ਖੁਸ਼ਬੂ ਵੀ ਵੱਖ-ਵੱਖ ਹੈ। ਰਾਮ ਤੁਲਸੀ ਦੀ ਖੁਸ਼ਬੂ ਬਹੁਤ ਕਮਜ਼ੋਰ ਹੈ ਅਤੇ ਕ੍ਰਿਸ਼ਨ ਤੁਲਸੀ ਦੀ ਖੁਸ਼ਬੂ ਬਹੁਤ ਤੇਜ਼ ਹੈ। ਕ੍ਰਿਸ਼ਨ ਤੁਲਸੀ ਦਾ ਸੁਭਾਅ ਵੀ ਗਰਮ ਹੈ ਅਤੇ ਰਾਮ ਤੁਲਸੀ ਦਾ ਸੁਭਾਅ ਠੰਡਾ ਹੈ। ਸਵਾਦ ਦੇ ਹਿਸਾਬ ਨਾਲ ਕ੍ਰਿਸ਼ਨ ਤੁਲਸੀ ਤਿੱਖੀ ਹੁੰਦੀ ਹੈ। ਇਸ ਦਾ ਸਵਾਦ ਲੌਂਗ, ਕਾਲੀ ਮਿਰਚ ਵਰਗਾ ਹੁੰਦਾ ਹੈ, ਪਰ ਇਸ ਨੂੰ ਖਾਣ ਨਾਲ ਮੂੰਹ ਵਿੱਚ ਠੰਡਕ ਦਾ ਅਹਿਸਾਸ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਠੰਡ ਦੇ ਮੌਸਮ 'ਚ ਕ੍ਰਿਸ਼ਨ ਤੁਲਸੀ ਦੀ ਵਰਤੋਂ ਕਰ ਸਕਦੇ ਹੋ। ਇਸ ਦਾ ਸੁਭਾਅ ਵੀ ਗਰਮ ਹੁੰਦਾ ਹੈ। ਇਸ ਨੂੰ ਕਾੜ੍ਹੇ ਵਿੱਚ ਮਿਲਾ ਕੇ ਵੀ ਸੇਵਨ ਕੀਤਾ ਜਾ ਸਕਦਾ ਹੈ। ਇਸ ਦੇ ਉਲਟ ਰਾਮ ਤੁਲਸੀ ਸਵਾਦ ਵਿੱਚ ਮਿੱਠੀ ਹੁੰਦੀ ਹੈ। ਘਰ ਵਿੱਚ ਕਿਹੜੀ ਤੁਲਸੀ ਲਗਾਉਣੀ ਚਾਹੀਦੀ ਹੈ? ਜੇਕਰ ਅਸੀਂ ਗੱਲ ਕਰੀਏ ਕਿ ਘਰ ਵਿੱਚ ਕਿਹੜੀ ਤੁਲਸੀ ਸਹੀ ਹੈ, ਤਾਂ ਜੇਕਰ ਤੁਸੀਂ ਦੋਨਾਂ ਵਿੱਚੋਂ ਇੱਕ ਤੁਲਸੀ ਨੂੰ ਚੁਣਨਾ ਚਾਹੁੰਦੇ ਹੋ ਤਾਂ ਤੁਸੀਂ ਘਰ ਵਿੱਚ ਕ੍ਰਿਸ਼ਨ ਤੁਲਸੀ ਲਗਾ ਸਕਦੇ ਹੋ। ਜੇਕਰ ਘਰ ਵਿੱਚ ਜਗ੍ਹਾ ਹੈ ਤਾਂ ਤੁਸੀਂ ਘਰ ਵਿੱਚ ਦੋਵੇਂ ਤੁਲਸੀ ਵੀ ਲਾ ਸਕਦੇ ਹੋ, ਪਰ ਜੇਕਰ ਤੁਸੀਂ ਇੱਕ ਤੁਲਸੀ ਦੀ ਚੋਣ ਕਰਨਾ ਚਾਹੁੰਦੇ ਹੋ ਤਾਂ ਘਰ ਵਿੱਚ ਕ੍ਰਿਸ਼ਨ ਤੁਲਸੀ ਲਗਾਉਣਾ ਬਿਹਤਰ ਹੋਵੇਗਾ। ਇਸ ਨੂੰ ਕਿਸ ਦਿਸ਼ਾ ਵਿੱਚ ਲਗਾਉਣਾ ਚਾਹੀਦਾ ਹੈ? ਵਾਸਤੂ ਸ਼ਾਸਤਰ ਅਨੁਸਾਰ ਤੁਲਸੀ ਦਾ ਬੂਟਾ ਉੱਤਰ ਪੂਰਬ ਦਿਸ਼ਾ ਵਿੱਚ ਲਗਾਉਣਾ ਚਾਹੀਦਾ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਤੁਲਸੀ ਲਗਾਉਣ ਲਈ ਪੱਛਮ ਜਾਂ ਉੱਤਰ ਪੂਰਬ ਦਿਸ਼ਾ ਵੀ ਠੀਕ ਹੈ, ਪਰ ਤੁਲਸੀ ਨੂੰ ਕਦੇ ਵੀ ਦੱਖਣ ਦਿਸ਼ਾ ਵਿੱਚ ਨਹੀਂ ਲਗਾਉਣਾ ਚਾਹੀਦਾ। ਇਹਨਾਂ ਗੱਲਾਂ ਦਾ ਵੀ ਧਿਆਨ ਰੱਖੋ। ਜੇਕਰ ਤੁਲਸੀ ਦਾ ਬੂਟਾ ਸੁੱਕ ਜਾਵੇ ਤਾਂ ਇਸ ਨੂੰ ਸੁੱਟਿਆ ਨਹੀਂ ਜਾਣਾ ਚਾਹੀਦਾ, ਸਗੋਂ ਇਸ ਨੂੰ ਪਾਣੀ ਵਿੱਚ ਪ੍ਰਵਾਹਿਤ ਕਰ ਦੇਣਾ ਚਾਹੀਦਾ ਹੈ। ਇਸ ਪੌਦੇ ਨੂੰ ਲਗਾਉਣ ਦਾ ਸ਼ੁਭ ਦਿਨ ਕਾਰਤਿਕ ਮਹੀਨੇ ਦਾ ਵੀਰਵਾਰ ਮੰਨਿਆ ਜਾਂਦਾ ਹੈ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਧੰਨਵਾਦ।